ਆਓ ਅਸੀਂ ਦੇਖਦੇ ਹਾਂ ਅਫਸੀਆਂ ਦੀ ਕਿਤਾਬ, ਉਹਦਾ 3 ਨੰਬਰ ਅਧਿਆਇ, ਉਹਦੀ 20 ਨੰਬਰ ਪੰਕਤੀ। ਹੁਣ ਉਹਦੀ ਜਿਹੜਾ ਅਜਿਹਾ ਸਮਰੱਥ ਹੈ ਕਿ ਜੋ ਕੁਝ ਅਸੀਂ ਮੰਗਦੇ ਹਾਂ ਜਾਂ ਸੋਚਦੇ ਹਾਂ ਉਸ ਨਾਲੋਂ ਅੱਤ ਵਧੀਕ ਕਰ ਸਕਦਾ ਹੈ, ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਹੈ। ਇੱਥੇ ਵਚਨ ਦੇ ਵਿੱਚੋਂ ਅਸੀਂ ਸਿੱਖਦੇ, ਕਹਿੰਦਾ ਉਹ ਇੱਥੇ ਉਹ ਕੌਣ ਆ? ਸਰਵ ਸ਼ਕਤੀਮਾਨ ਪਰਮੇਸ਼ਵਰ। ਉਹਦੀ ਜਿਹੜਾ ਅਜਿਹਾ ਸਮਰੱਥ ਹੈ ਕਿ ਜੋ ਕੁਝ ਵੀ ਅਸੀਂ ਮੰਗਦੇ ਹਾਂ, ਜੋ ਵੀ ਅਸੀਂ ਪ੍ਰਾਰਥਨਾਵਾਂ ਕਰ ਰਹੇ ਹਾਂ, ਜੋ ਕੁਝ ਅਸੀਂ ਸੋਚਦੇ ਹਾਂ, ਡਿਜ਼ਾਇਰ ਕਰਦੇ ਹਾਂ, ਇੱਛਾ ਰੱਖਦੇ ਹਾਂ, ਕਹਿੰਦਾ ਉਸ ਨਾਲੋਂ ਵੀ ਅੱਤ ਵਧੀਕ ਕਰ ਸਕਦਾ ਆ। ਕਿ ਤੁਸੀਂ ਤਾਂ ਕਹਿ ਰਹੇ ਪ੍ਰਭੂ ਜੇ ਕਿਤੇ ਅੱਜ 10,000 ਦਾ ਇੰਤਜ਼ਾਮ ਹੋ ਜਾਵੇ ਨਾ, ਤੇ ਲੋਕੀ ਮੈਨੂੰ ਮਿਹਣਾ ਮਾਰਨ ਵਾਲੇ ਜਿਹੜੇ ਆ ਉਹ ਉਹਨਾਂ ਦੇ ਮੂੰਹ ਬੰਦ ਹੋ ਸਕਦੇ ਆ। ਤੁਸੀਂ ਬਸ 10,000 ਮੰਗ ਰਹੇ ਆ ਜਾਂ ਸੋਚ ਰਹੇ ਆ, ਪਰ ਉਹ ਤੁਹਾਨੂੰ 1 ਲੱਖ ਦੇਣ ਦੀ ਵੀ ਸਾਮਰਥ ਰੱਖਦਾ ਆ। ਪਰ ਕਿੱਦਾਂ? ਕਹਿੰਦਾ ਅੱਤ ਵਧੀਕ ਕਰ ਸਕਦਾ, ਉਸ ਤੋਂ ਕਿਤੇ ਹੀ ਵੱਧ ਕਰ ਸਕਦਾ ਆ, ਉਸ ਸਮਰੱਥਾ ਦੇ ਅਨੁਸਾਰ ਜੋ ਸਾਡੇ ਵਿੱਚ ਪਾਉਂਦੀ ਆ, ਜਿਹੜੀ ਸਾਡੇ ਵਿੱਚ ਆ। ਪ੍ਰਭੂ ਸਾਡੀ ਡਿਜ਼ਾਇਰ ਨਾਲੋਂ, ਸਾਡੀ ਡਿਮਾਂਡ ਨਾਲੋਂ, ਸਾਡੀ ਨੀਡ ਦੇ ਨਾਲੋਂ, ਸਾਡੀ ਇੱਛਾ ਦੇ ਨਾਲੋਂ, ਸਾਡੇ ਮੰਗਣ ਦੇ ਨਾਲੋਂ, ਸਾਡੀ ਜ਼ਰੂਰਤ ਦੇ ਨਾਲੋਂ ਵੱਧ ਦੇ ਸਕਦੇ ਆ ਜੇ ਅਸੀਂ ਪ੍ਰਭੂ ਦੇ ਵਿੱਚ ਵੱਧ ਸਹੀ ਤਰੀਕੇ ਨਾਲ ਚੱਲੀਏ। ਹਾਲੇਲੂਇਆ। ਜੇਕਰ ਅਸੀਂ ਪ੍ਰਭੂ ਦੇ ਵਿੱਚ ਰਹਿ ਕੇ ਵੱਧ ਮਿਹਨਤ ਕਰੀਏ, ਕਿਉਂਕਿ ਕਹਿੰਦਾ ਜਿੰਨੀ ਸਮਰੱਥਾ ਤੁਹਾਡੇ ਵਿੱਚ ਆ ਲੈਣ ਦੀ, ਉਹਦੇ ਅਨੁਸਾਰ ਉਹਨੇ ਦੇਣਾ ਆ। ਜੋ ਤੁਸੀਂ ਮੰਗਦੇ ਆ ਉਹਦੇ ਨਾਲੋਂ ਕਹਿੰਦਾ ਵੱਧ ਦੇ ਸਕਦਾ ਆ, ਪਰ ਜਿੰਨੀ ਤੁਹਾਡੀ ਸਮਰੱਥਾ ਲੈਣ ਦੀ ਆ ਉਸ ਨਾਲੋਂ ਵੱਧ ਨਹੀਂ, ਓਨਾ ਦੇ ਸਕਦਾ ਆ। ਹੁਣ ਅਗਰ ਤੁਸੀਂ ਵੱਧ ਪ੍ਰਾਪਤ ਕਰਨਾ ਚਾਹੁੰਦੇ ਆ ਕਿ ਲੋੜ ਨਾਲੋਂ ਵੱਧ ਪ੍ਰਾਪਤ ਹੋਵੇ, ਤੇ ਫਿਰ ਮਿਹਨਤ ਕਿੰਨੀ ਕਰਨੀ ਪਊਗੀ? ਲੋੜ ਨਾਲੋਂ ਵੱਧ। ਫਰਜ਼ ਰੱਖ ਲਓ ਤੁਹਾਨੂੰ ਦਿਹਾੜੀ ਮਿਲਦੀ ਆ 350, ਤੁਸੀਂ 450 ਪ੍ਰਾਪਤ ਕਰਨਾ ਚਾਹੁੰਦੇ ਆ ਤਾਂ ਤੁਹਾਨੂੰ 350 ਰੁਪਈਆ ਮਿਲਦਾ 8 ਘੰਟੇ ਕੰਮ ਕਰਨ ਦਾ, ਤੇ 450 ਪ੍ਰਾਪਤ ਕਰਨ ਦੇ ਲਈ ਤੁਹਾਨੂੰ 12 ਘੰਟੇ ਕੰਮ ਕਰਨਾ ਪਊਗਾ ਜਾਂ 10 ਘੰਟੇ ਕੰਮ ਕਰਨਾ ਪਊਗਾ। ਤਾਂ 8 ਘੰਟੇ ਨਾਲੋਂ ਐਕਸਟਰਾ। ਸਮਝ ਲੱਗੀ? ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਜੋ ਤੁਸੀਂ ਮੰਗਦੇ ਹੋ ਸਾਨੂੰ ਵੱਧ ਮਿਲੇ, ਤਾਂ 5 ਮਿੰਟ ਵਾਲੀ ਪ੍ਰਾਰਥਨਾ ਦੇ ਨਾਲ ਤੁਸੀਂ ਵੱਧ ਲੈ ਲਓਗੇ, 10 ਮਿੰਟ ਵਾਲੀ ਪ੍ਰਾਰਥਨਾ ਦੇ ਨਾਲ ਲਵੋਗੇ। ਸਾਇੰਸ ਇਦਾਂ ਕਹਿੰਦੀ ਆ, ਮੈਡੀਕਲ ਰਿਸਰਚ ਜਿਹੜੇ ਉਹ ਇਦਾਂ ਕਹਿੰਦੇ ਆ ਕਿ ਬੰਦੇ ਨੂੰ ਕੰਸੰਟਰੇਟ ਕਰਨ ਦੇ ਲਈ, ਧਿਆਨ ਨੂੰ ਇੱਕ ਪਾਸੇ ਲਗਾਉਣ ਦੇ ਲਈ, ਸਥਿਰ ਕਰਨ ਦੇ ਲਈ, ਟਿਕਾਉਣ ਦੇ ਲਈ 40 ਮਿੰਟ ਦਾ ਟਾਈਮ ਲੱਗਦਾ ਆ।
40 ਮਿੰਟ ਦਿਮਾਗ ਕਾਬੂ 'ਚ ਹੀ ਨਹੀਂ ਆਉਂਦਾ, ਮਨ ਕਾਬੂ 'ਚ ਹੀ ਨਹੀਂ ਆਉਂਦਾ। ਉਹ ਕਦੀ ਬੁਟੀਕ ਤੇ ਜਾਂਦਾ, ਕਦੀ ਰਸੋਈ 'ਚ ਜਾਂਦਾ, ਕਦੀ ਮੱਝਾਂ ਨੂੰ ਪੱਠੇ ਪਾਉਣ ਜਾਂਦਾ, ਕਦੀ ਖੱਤਿਆਂ 'ਚ ਪਾਣੀ ਲਾਉਣ ਜਾਂਦਾ, ਕਈ ਵਾਰੀ ਟਰੈਕਟਰ ਚਲਾਉਣ ਲੱਗ ਜਾਂਦਾ, ਕਈ ਵਾਰੀ ਕਿਸੇ ਨੂੰ ਸ਼ਗਨ ਪਾਉਣ ਚੱਲ ਜਾਂਦਾ, ਕਈ ਵਾਰੀ ਘਰੇ ਬੈਠਿਆਂ ਹੀ ਨਿਆਣਿਆਂ ਦੇ ਰਿਸ਼ਤੇ ਵੀ ਕਰਨ ਲੱਗ ਜਾਂਦਾ, ਕਈ ਵਾਰੀ ਏਜੰਟ ਤੇ ਬੈਠਾ ਟਿਕਟਾਂ ਬਣਾ ਰਿਹਾ ਹੁੰਦਾ, ਕਈ ਵਾਰੀ ਕਮਰੇ 'ਚ ਬੈਠਾ ਹੀ ਕੈਨੇਡਾ 'ਚ ਟਰੈਵਲ ਕਰ ਰਿਹਾ ਹੁੰਦਾ। ਤਾਂ ਇਸ ਦਿਮਾਗ ਨੂੰ, ਕਿਉਂਕਿ ਦੂਰ ਬਹੁਤ ਜਾਂਦਾ ਨਾ, ਸਫ਼ਰ ਬਹੁਤ ਲੰਮਾ ਕਰਦਾ ਹੈ, ਤਾਂ ਇਹਨੂੰ ਵਾਪਸ ਲੈ ਕੇ ਆਉਣ ਦੇ ਲਈ ਕੈਨੇਡਿਓਂ, ਇਟਲੀ ਤੋਂ, ਪਸ਼ੂਆਂ ਵਾਲੇ ਪਾਸਿਓਂ, ਕਿਚਨ ਚੋਂ, ਬੁਟੀਕ ਤੋਂ ਆਉਣ ਦੇ ਲਈ ਇਹਨੂੰ 40 ਮਿੰਟ ਦਾ ਟਾਈਮ ਲੱਗਦਾ ਕਿ ਤੁਹਾਡੇ ਅੰਦਰ ਵਾਪਸ ਆ ਜਾਵੇ। ਤਾਂ ਜਿਹੜਾ 15 ਮਿੰਟ 'ਚ ਪ੍ਰਾਰਥਨਾ ਕਰਕੇ ਉੱਠ ਜਾਂਦਾ ਆ, ਉਹ ਕਿਹੜੀ ਪ੍ਰਾਰਥਨਾ ਕਰਦਾ ਆ? ਉਹ ਤੁਹਾਡੇ ਤੋਂ ਹੀ ਮੁੜ ਆਉਂਦਾ ਆ। ਪ੍ਰਭੂ ਤੱਕ ਪਹੁੰਚਣਾ, ਉਹਦੇ ਤੱਕ ਪਹੁੰਚਣ ਨੂੰ ਤੁਹਾਨੂੰ ਟਾਈਮ ਚਾਹੀਦਾ ਆ। ਤੇ ਤੁਸੀਂ ਬੱਸ ਅੱਡੇ ਤੋਂ ਹੀ ਮੁੜ ਆਓ ਤੇ ਜਲੰਧਰ ਵਾਲਾ ਕੰਮ ਕਿੱਦਾਂ ਹੋਊਗਾ, ਕਪੂਰਥਲੇ ਵਾਲਾ ਕੰਮ ਕਿੱਦਾਂ ਹੋਊਗਾ ਜੇ ਪਿੰਡ ਵਾਲੇ ਅੱਡੇ ਤੋਂ ਹੀ ਮੁੜ ਆਏ? ਤਾਂ ਉਹ ਲੋਕ ਜਿਹੜੇ 10 ਮਿੰਟ ਪ੍ਰਾਰਥਨਾ ਕਰਦੇ ਆ, 15 ਮਿੰਟ ਪ੍ਰਾਰਥਨਾ ਕਰਦੇ ਆ, ਚਮਤਕਾਰ ਤੇ ਉਹ ਲੋਕ, ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਦੂਰੀ ਆ, ਉਹਨਾਂ ਦਾ ਸਫ਼ਰ ਬਹੁਤ ਲੰਬਾ ਆ ਜੀ। ਤਾਂ ਜ਼ਿਆਦਾ ਪ੍ਰਾਪਤ ਕਰਨ ਦੇ ਲਈ ਜ਼ਿਆਦਾ ਸਮਾਂ ਪਰਮੇਸ਼ਵਰ ਦੇ ਨਾਲ ਬਤੀਤ ਕਰਨਾ ਸ਼ੁਰੂ ਕਰੋ। ਜ਼ਿਆਦਾ ਆਸ਼ੀਸ਼ ਪ੍ਰਾਪਤ ਕਰਨ ਦੇ ਲਈ ਜ਼ਿਆਦਾ ਆਗਿਆਕਾਰੀ ਕਰਨੀ ਸ਼ੁਰੂ ਕਰੋ। ਜ਼ਿਆਦਾ ਤੰਦਰੁਸਤ ਰਹਿਣ ਦੇ ਲਈ ਪ੍ਰਭੂ ਦੇ ਘਰ ਵਿੱਚ ਆਣ ਕੇ ਜ਼ਿਆਦਾ ਸੇਵਾ ਕਰਨੀ ਸ਼ੁਰੂ ਕਰੋ। ਤਾਂ ਜੋ ਵੀ ਤੁਸੀਂ ਜ਼ਿਆਦਾ ਪ੍ਰਾਪਤ ਕਰਨਾ ਚਾਹੁੰਦੇ ਆ, ਉਹਦੇ ਲਈ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰੋ। ਕਹਿੰਦਾ ਕਿਉਂਕਿ ਉਹ ਜ਼ਿਆਦਾ ਦੇਣ ਦੇ ਲਈ ਸਾਮਰਥੀ ਆ, ਪਰ ਜਿੰਨੀ ਤੂੰ ਆਪਣੀ ਸਾਮਰਥ ਵਧਾ ਲੇਗਾ, ਜਿੰਨੀ ਤੂੰ ਆਪਣੀ ਮਿਹਨਤ ਵਧਾ ਲੇਗਾ, ਉਹਦੇ ਅਨੁਸਾਰ ਉਹ ਤੇਰੇ ਜੀਵਨ ਦੇ ਵਿੱਚ ਤੈਨੂੰ ਆਸ਼ੀਸ਼ ਦੇਵੇਗਾ, ਬਰਕਤ ਦੇਵੇਗਾ, ਚਮਤਕਾਰ ਦੇਵੇਗਾ। ਔਰ ਵਚਨ 'ਚ ਲਿਖਿਆ ਹੋਇਆ, ਕਹਿੰਦਾ ਮਸੀਹ ਵਿੱਚ ਕੀਤੀ ਹੋਈ ਮਿਹਨਤ ਵਿਅਰਥ ਨਹੀਂ ਜਾਂਦੀ। ਤਾਂ ਅਗਰ ਤੁਹਾਨੂੰ ਲੱਗਦਾ ਕਿ ਅੱਜ ਤਾਂ ਮੈਂ 3 ਘੰਟੇ ਪ੍ਰਾਰਥਨਾ ਕਰ ਲਈ, ਰੋਜ਼ ਮੈਂ 2 ਘੰਟੇ ਪ੍ਰਾਰਥਨਾ ਕਰਦਾ ਸੀ, ਅੱਜ 1 ਘੰਟਾ ਐਕਸਟਰਾ ਵੇਸਟ ਹੋ ਗਿਆ, ਤਾਂ ਉਹ ਵੇਸਟ ਨਹੀਂ ਹੋਇਆ। ਉਸ 1 ਘੰਟੇ ਨੇ ਤੇਰੇ ਜੀਵਨ ਦੇ 10 ਘੰਟਿਆਂ ਦਾ ਕੰਮ ਸਵਾਰ ਦਿੱਤਾ ਹੈ। ਹਾਲੇਲੂਇਆ। ਕਿਉਂਕਿ 10 ਟਾਈਮ ਮਲਟੀਪਲਾਈ ਹੁੰਦਾ ਆ। ਉਹ ਬਹੁਤ ਗੁਣਾ ਕਰਕੇ ਹੀ ਮੋੜਦਾ, ਕਿਸੇ ਦਾ ਉਧਾਰ ਰੱਖਣ ਵਾਲਾ ਪਰਮੇਸ਼ਵਰ ਨਹੀਂ ਆ। ਤਾਂ ਉਹ ਗੁਣਾ ਕਰਕੇ ਮੋੜਦਾ ਆ। ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਦੀ ਨਜ਼ਰ ਤੁਹਾਡੇ ਵੱਲ ਨੂੰ ਆਵੇ, ਤਾਂ ਮੈਂ ਇੱਕ ਬੜੀ ਸੌਖੀ ਜਿਹੀ ਉਦਾਹਰਨ ਦੇ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗੀ।
ਕਿ ਤੁਸੀਂ ਚਾਹੁੰਦੇ ਆ ਪ੍ਰਭੂ ਤੁਹਾਡੇ ਵੱਲ ਦੇਖੇ? ਕਿੰਨੇ ਜਾਣੇ ਚਾਹੁੰਦੇ ਕਿ ਤੁਹਾਡੇ ਵੱਲ ਦੇਖੇ? ਵੈਰੀ ਗੁੱਡ, ਸਾਰੇ ਚਾਹੁੰਦੇ ਆ। ਓਕੇ, ਫਰਜ਼ ਰੱਖੋ ਕਿ ਕੋਈ ਜਣਾ ਬੈਠਾ ਆ ਤੇ ਤੁਸੀਂ ਉਹਨੂੰ ਸਗਨ ਦੇ ਰਹੇ ਹੋ। ਓਕੇ, ਤੁਸੀਂ ਕਿਸੇ ਸ਼ਾਦੀ 'ਚ ਗਏ ਆ ਜਾਂ ਕਿਸੇ ਦੇ ਬਰਥਡੇ ਤੇ ਗਏ ਆ, ਤੁਸੀਂ ਉਹਨੂੰ ਸਗਨ ਦੇ ਰਹੇ ਆ ਜਾਂ ਗਿਫਟ ਦੇ ਰਹੇ ਆ। ਸਭ ਜਣੇ ਆ ਰਹੇ ਆ, 5-500 ਦਾ ਨੋਟ ਪਾ ਰਹੇ ਆ, 500 ਦਾ ਨੋਟ ਪਾਈ ਜਾ ਰਹੇ। ਉਹਨੇ ਕੈਮਰੇ ਵੱਲ ਨੂੰ ਦੇਖ ਕੇ ਸਮਾਈਲ ਕਰੀ ਜਾਣੀ, ਫੋਟੋ ਖਿਚਾਈ ਜਾਣੀ, ਸਮਾਈਲ ਕਰੀ ਜਾਣੀ, ਫੋਟੋ ਖਿਚਾਈ ਜਾਣੀ। ਅਚਾਨਕ ਕੋਈ ਜਣਾ 50,000 ਦੀ ਦੱਥੀ ਉਹਦੇ ਅੱਗੇ ਰੱਖ ਗਿਆ, ਉਹ ਫਿਰ ਵੀ ਕੈਮਰੇ ਵੱਲ ਦੇਖੂਗਾ ਕਿ ਇੱਦਾਂ ਕਰਕੇ ਦੇਖੂਗਾ? ਦੱਸੋ, ਉਹ ਉਹਦੇ ਵੱਲ ਨੂੰ ਦੇਖੇਗਾ ਨਾ? ਕਿਉਂ? ਕਿਉਂਕਿ ਕੁਝ ਐਕਸਟਰਾ ਹੋ ਗਿਆ, ਕੁਝ ਡਿਫਰੈਂਟ ਹੋ ਗਿਆ। ਸਭ ਜਣ ਸੇਮ ਸਾਈਜ਼ ਦੇ ਗਿਫਟ ਦੇ ਰਹੇ, ਸੇਮ ਚੀਜ਼ ਗਿਫਟ ਕਰ ਰਹੇ ਆ। ਇੱਕ ਜਣਾ ਆਣ ਕੇ ਇੰਨਾ ਵੱਡਾ ਪੈਕੇਟ ਲਿਆ ਕੇ ਗਿਫਟ ਦਾ ਫੜਾ ਦਿੰਦਾ ਆ, ਜਾਂ ਫਿਰ ਛੋਟਾ ਜਿਹਾ ਦਿੰਦਾ ਹੈ, ਬਿਲਕੁਲ ਹੀ ਛੋਟਾ ਦਿੰਦਾ, ਤਾਂ ਉਹਦਾ ਧਿਆਨ ਉਹਦੇ ਵੱਲ ਨੂੰ ਜਾਊਗਾ, ਇਹ ਕੌਣ ਸੀ? ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਤੁਹਾਡੇ ਵੱਲ ਨੂੰ ਦੇਖੇ ਔਰ ਇੱਕ ਵੰਡਰਫੁਲ ਸਮਾਈਲ ਪ੍ਰਭੂ ਦੀ ਤੁਹਾਡੇ ਲਈ ਹੋਵੇ, ਉਹ ਕਹੇ ਕਿ ਕੌਣ ਆ, ਫਿਰ ਤੁਹਾਨੂੰ ਕੁਝ ਵੱਡਾ ਕਰਨਾ ਪਊਗਾ। ਹਾਲੇਲੂਇਆ। ਤੁਹਾਨੂੰ ਕੁਝ ਜ਼ਿਆਦਾ ਕਰਨਾ ਪਊਗਾ। ਤਾਂ ਅਗਰ ਸਭ ਲੋਕ 1 ਘੰਟਾ ਪ੍ਰਾਰਥਨਾ ਕਰ ਰਹੇ, 15 ਮਿੰਟ ਦੀ ਪ੍ਰਾਰਥਨਾ ਕਰਨ ਵਾਲੇ ਤਾਂ ਬਿਲੀਅਨ ਹੋਣੇ ਆ, ਜਿਹੜੇ ਆ ਅੱਧਾ ਘੰਟਾ ਪ੍ਰਾਰਥਨਾ ਕਰਨ ਵਾਲੇ ਮਿਲੀਅਨ ਹੋਣੇ ਆ, ਥਾਊਜ਼ੈਂਡਸ ਹੋਣਗੇ ਜਿਹੜੇ 2 ਘੰਟੇ ਪ੍ਰਾਰਥਨਾ ਕਰਦੇ ਆ, ਹੰਡਰਡਸ ਹੋਣਗੇ ਜਿਹੜੇ 3 ਘੰਟੇ ਪ੍ਰਾਰਥਨਾ ਕਰਦੇ ਆ। ਪਰ ਜੇ ਤੁਸੀਂ ਓਨਲੀ ਵਨ ਹੋਣਾ ਚਾਹੁੰਦੇ ਆ ਤਾਂ ਆਲ ਦਾ ਟਾਈਮ ਉਹਦੇ ਨਾਲ ਕਨੈਕਸ਼ਨ ਦੇ ਵਿੱਚ ਰਹੋ ਕਿ ਉਹਦੀਆਂ ਅੱਖਾਂ ਤੁਹਾਨੂੰ ਹੀ ਦੇਖਦੀਆਂ ਰਹਿਣ ਕਿ ਇਹਦੇ ਵਰਗਾ ਹੋਰ ਕੋਈ ਨਹੀਂ, ਇਹਦੇ ਵਰਗਾ ਬਸ ਇਹੀ ਆ। ਹਾਲੇਲੂਇਆ।